ਜਦੋਂ ਮਾੜਾ ਟਾਈਮ ਆਉਂਦਾ ਨਾ, ਫਿਰ ਗੱਡੀਆਂ ਖੱਡਿਆਂ 'ਚ ਜਾ ਕੇ ਨਹੀਂ ਵੜਦੀਆਂ, ਰੋਡ 'ਤੇ ਹੀ ਖੱਡੇ ਪੈ ਜਾਂਦੇ ਆ। ਸੋ ਕੁਝ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੋਇਆ। ਹੁਣ ਕਸੂਰ ਕਿਹਦਾ ਕੱਢੀਏ, ਕੋਈ ਸਮਝ ਨਹੀਂ ਆਉਂਦੀ। ਅਤੇ ਇਹ ਆਪਣੇ ਗੜ੍ਹਦੀਵਾਲਾ ਦੀ ਆ ਵੀਡੀਓ, ਅਤੇ ਆਪਣੇ ਵੀਰ ਨੇ ਉੱਥੇ ਗਰੁੱਪ ਮੈਂਬਰ ਉਹਨਾਂ ਨੇ ਫੋਨ ਮਾਰਿਆ ਸੀ ਕਿ ਬਾਈ ਗੱਡੀ ਰੋਡ ਦੇ ਵਿੱਚ ਤੁਰੀ ਤੁਰੀ ਖੱਡਾ, ਪਤਾ ਨਹੀਂ ਕਿੱਥੋਂ ਕਿਹੜੀ ਸ਼ੈਤਾਨੀ ਤਾਕਤ ਨੇ ਖੱਡਾ ਕਰ ਦਿੱਤਾ ਰੋਡ 'ਚ ਵੀ ਤੁਰੀ ਤੁਰੀ ਟਾਇਰ ਵਿੱਚ ਡਿੱਗ ਗਿਆ। ਪਲੇਨ ਰੋਡ, ਪਤਾ ਨਹੀਂ ਅੰਦਰੋਂ ਕਦੋਂ ਦਾ ਪੋਲਾ ਹੋਇਆ ਸੀ ਇੱਦਾਂ, ਕੋਈ ਸੀਵਰੇਜ ਸੂਵਰੇਜ ਦੇ ਕੰਮ ਹੋਏ ਹੋਣਗੇ ਤਾਂ ਮੁੜ ਕੇ ਉਹਨੂੰ ਚੰਗੇ ਤਰੀਕੇ ਨਾਲ ਨਹੀਂ ਬਣਾਇਆ ਗਿਆ, ਉੱਤੇ ਨਹੀਂ ਇਹਦੇ ਬੁਲਡੋਜ਼ਰ ਵਗੈਰਾ ਫੇਰਿਆ ਗਿਆ ਅਤੇ ਬਾਈ ਜੀ ਟਰੱਕ ਪੂਰੇ ਦਾ ਪੂਰਾ ਚੱਕਾ ਵਿੱਚ ਧੱਸ ਗਿਆ ਅਤੇ ਮੂਹਰੇ ਟੋਚਨ ਪਾ ਕੇ ਵੀਰ ਕੱਢ ਰਿਹਾ ਸੀ। ਇਹ ਮੇਰੇ ਪਹੁੰਚਣ ਤੋਂ ਪਹਿਲਾਂ ਦੀ ਵੀਡੀਓ ਆ ਅਤੇ ਪ੍ਰਿੰਸ ਅਤੇ ਬਾਬੇ ਅਮਨ ਨੇ ਸੱਦਿਆ ਸੀ ਮੈਨੂੰ ਫੋਨ ਕਰਕੇ ਅਤੇ ਮੋਹਰ ਨੂੰ ਵੀਰ ਕੱਢ ਰਹੇ ਸੀਗੇ। ਗੱਡੀ ਟੇਢੀ ਹੋਣ ਕਾਰਨ ਬੈਕ ਗੇਅਰ ਨਹੀਂ ਪੈਂਦਾ ਪਿਆ ਸੀਗਾ ਗੱਡੀ ਦਾ ਅਤੇ ਉਹ ਮੋਹਰ ਨੂੰ ਟੋਚਨ ਪਾ ਕੇ ਤਾਂ, ਕਿਉਂਕਿ ਹੁਣ ਜਿੱਧਰ ਨੂੰ ਗੇਅਰ ਪਾਉਣਾ ਉੱਧਰ ਨੂੰ ਖਿੱਚਣੀ ਹੈ ਨਾ। ਅਤੇ ਚਲੋ ਵਾਹਿਗੁਰੂ ਦੀ ਮਿਹਰ ਨਾਲ ਆਪਾਂ ਤਾਂ ਮਾੜਾ ਮੋਟਾ ਮਕੈਨਿਕ ਮਕੂਨਿਕ ਹੀ ਕਰਦੇ ਹਾਂ ਅਤੇ ਮੋਹਰ ਨੂੰ ਖਿੱਚ ਰਿਹਾ ਸੀ, ਪਰ ਮੋਹਰ ਨੂੰ ਖਿੱਚ ਕਿੱਥੋਂ ਆਉਣੀ, ਕਿਉਂਕਿ ਗੱਡੀ ਦਾ ਮੋਹਰਲਾ ਟਾਇਰ ਫਸਿਆ ਹੋਵੇ ਤਾਂ ਪਿੱਛੇ ਨੂੰ ਖਿੱਚਣੀ ਸੌਖੀ ਹੁੰਦੀ ਆ, ਪਿਛਲਾ ਟਾਇਰ ਫਸਿਆ ਹੋਵੇ ਤਾਂ ਮੋਹਰ ਨੂੰ ਖਿੱਚਣੀ ਸੌਖੀ ਹੁੰਦੀ ਆ। ਇਹ ਕਹਿ ਲਓ ਵੀ ਗੱਡੀ ਕੱਢਣ ਦਾ ਇੱਕ ਤੱਤ ਹੀ ਆ। ਅਤੇ ਆਪਾਂ ਚਲੋ ਜਿੰਨੀ ਵੀ ਆਪਣੇ ਏਰੀਏ 'ਚ ਸੇਵਾ ਨਿਭਾ ਸਕਦੇ ਨਿਭਾਉਂਦੇ ਹਾਂ, ਹੈ ਨਾ। ਫਿਰ ਚਲੋ ਫੋਨ ਆਇਆ ਹੈ ਨਾ ਅਤੇ ਆਪਾਂ ਵੀ ਪਹੁੰਚ ਗਏ ਅਤੇ ਜਾ ਕੇ ਫਿਰ ਆਪਾਂ ਪਹਿਲਾਂ ਇਹਦਾ ਬੁਨਟ ਬੁਨਟ ਕੱਢਿਆ ਬਾਹਰ ਅਤੇ ਫਿਰ ਆ ਪਾ ਰਹੇ ਟੋਚਨ ਅਤੇ ਹੋਰ ਵੀਰਾਂ ਨੇ ਬਹੁਤ ਸਾਥ ਦਿੱਤਾ ਆ, ਜਿੰਨੇ ਵੀਰ ਭਰਾ ਲੱਗੇ ਆ ਬਾਈ ਜੀ। ਆਪਾਂ ਜਿੰਨਾ ਕਈ ਵਾਰੀ ਕੀ ਹੁੰਦਾ ਨਾ, ਕਈ ਬੰਦੇ ਕਹਿੰਦੇ ਲੋਕਾਂ ਨੂੰ ਹੈ ਨਾ ਦੋਸ਼ ਦੇਣ ਲੱਗ ਪੈਂਦੇ, ਨਹੀਂ ਯਾਰ ਲੋਕ ਚੰਗੇ ਨਹੀਂ, ਜੇ ਨਹੀਂ ਵੋ ਨਹੀਂ। ਸਾਰੇ ਲੋਕ ਮਾੜੇ ਨਹੀਂ ਉਹ, ਕਈ ਵੀਰ ਇੰਨੇ ਵਧੀਆ ਵੀ ਬਾਈ ਜੀ ਨਾਲ ਹੀ ਲੱਗ ਜਾਂਦੇ, ਆਪਣੇ ਵੀ ਹੱਥ ਗੰਦੇ ਕਰਦੇ ਆ, ਟਰੱਕ ਵਾਲੇ ਦੇ ਨਾਲ ਸਪੋਰਟ ਕਰਦੇ। ਪਰ ਕਈ ਜਗ੍ਹਾ ਚਲੋ ਮਾੜੀਆਂ ਵੀ ਹੈਗੀਆਂ ਹੈ ਨਾ ਵੀ ਨਹੀਂ ਟਰੱਕ ਵਾਲੇ ਦੀ ਕੋਈ ਸਪੋਰਟ ਕਰਦਾ, ਪਰ ਸਾਡੇ ਏਰੀਏ 'ਚ ਸਾਡਾ ਏਰੀਆ ਇੰਨਾ ਵਧੀਆ ਵੀ ਦਸੂਹੇ ਤੋਂ ਲੈ ਕੇ ਹੁਸ਼ਿਆਰਪੁਰ ਕੋਈ ਵੀ ਇੱਦਾਂ ਕੋਈ ਵੀ ਗੱਲਬਾਤ ਹੁੰਦੀ ਆ ਨਾ ਬਾਈ, ਵੀ ਆਪਾਂ ਨੂੰ ਕਦੀ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਈ ਯਾਰ ਆ ਹੈ ਨਾ ਹੈਲਪ ਕਰਾ ਜਾਂ ਇੱਦਾਂ ਜਾਂ ਉੱਦਾਂ ਜਾਂ ਟੋਚਨ ਪਵਾ ਦੇ ਜਾਂ ਇੱਦਾਂ ਹੈ ਨਾ, ਅਤੇ ਵੀਰ ਆਪੇ ਹੀ ਲੱਗ ਜਾਂਦੇ, ਕਿਉਂਕਿ ਬਾਈ ਜੀ ਇਨਸਾਨੀਅਤ ਹੀ ਇਹ ਹੁੰਦੀ ਆ, ਸੌਖੇ ਨਾਲ ਪੈਸੇ ਵਾਲੇ ਨਾਲ ਅਮੀਰ ਬੰਦੇ ਨਾਲ ਹਰ ਬੰਦਾ ਖੜ੍ਹ ਜਾਂਦਾ, ਮਸਲਾ ਹੁੰਦਾ ਗਰੀਬ ਬੰਦੇ ਨਾਲ। ਟੋਚਨ ਫਿਰ ਆਪਾਂ ਪਾ ਲਿਆ ਸੀ ਪਹਿਲਾਂ ਖੱਬੇ ਪਾਸੇ ਹੈ ਨਾ, ਉਹ ਦਿਮਾਗ 'ਚ ਹੀ ਨਹੀਂ ਆਇਆ ਵੀ ਗੱਡੀ ਤਾਂ ਸੱਜੇ ਪਾਸੇ ਫਸੀ ਆ। ਉਹਲੇ ਆਪਾਂ ਪਹਿਲਾਂ ਦੇਖਣ ਡਏ ਸੀ ਕਿੱਥੇ ਪਾਈਏ ਕਿੱਥੇ ਪਾਈਏ, ਉਹ ਦੇਖਦੇ ਦੇਖਦੇ ਖੱਬੇ ਪਾ ਲਿਆ। ਫਿਰ ਮੈਂ ਕਿਹਾ ਨਹੀਂ ਬਾਈ ਸੱਜੇ ਪਾਓ ਟੋਚਨ, ਕਿਉਂਕਿ ਜਿੱਧਰਲਾ ਪਾਸਾ ਬੈਠਾ ਹੋਵੇ ਚਿਆਸੀ ਦੇ ਉੱਧਰਲੇ ਪਾਸੇ ਟੋਚਨ ਪਾਓ, ਫੇਰ ਹੀ ਜੇ ਸੀ ਬੀ ਜਾਂ ਕਰੇਨ ਸਹੀ ਜ਼ੋਰ ਮਾਰਦੀ, ਦੂਜੇ ਪਾਸੇ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਫਿਰ ਜ਼ੋਰ ਨਹੀਂ ਵੱਜ ਪਾਉਂਦਾ ਹੈ ਨਾ ਜੀ।
ਤੇ ਬਹੁਤ ਵੀਰ ਆਪਣੇ ਇਕੱਠੇ ਹੋਏ ਸੀ, ਕਿਉਂਕਿ ਰੋਡ ਦੇ ਵਿੱਚ ਹੀ ਟਿੱਪਰ ਜਿਹੜਾ ਆਪਣੇ ਵਿਚਾਰਾ ਹੈਗਾ, ਕੀ ਇਹਨੂੰ ਕਹਿੰਦੇ ਆ ਨਾ, ਸੀਮਿੰਟ ਪਾਉਣ ਵਾਲਾ, ਤੇ ਇਹ ਵਿਚਾਰਾ ਰੋਡ ਦੇ ਵਿੱਚ ਹੀ, ਕੋਈ ਕਸੂਰ ਨਹੀਂ ਵਿਚਾਰੇ ਡਰਾਈਵਰ ਦਾ, ਹੈ ਨਾ। ਇੱਦਾਂ ਹੀ ਹੁੰਦੀ ਜਦੋਂ ਕਹਿੰਦੇ ਨਾ ਮਾੜਾ ਟਾਈਮ ਹੁੰਦਾ ਨਾ, ਉਹ ਊਂਠ 'ਤੇ ਬੈਠਿਆ ਕੁੱਤਾ ਵੜ ਜਾਂਦਾ। ਇਹਦਾ ਵਿਚਾਰੇ ਦਾ ਮਾੜਾ ਟਾਈਮ ਸੀ, ਹੈ ਨਾ। ਚੰਗਾ ਭਲਾ ਰੋਡ 'ਤੇ ਤੁਰਿਆ ਸੀਗਾ, ਹੁਸ਼ਿਆਰਪੁਰ ਵੱਲ ਨੂੰ ਜਾਣਾ ਸੀ, ਤਾਂ ਇਹਦੀ ਗੱਡੀ ਜਿਹੜੀ ਆ ਇੱਥੇ ਰਾਹ ਦੇ ਵਿੱਚ ਖੜੱਪ ਹੋ ਗਈ, ਹੈ ਨਾ। ਅਤੇ ਇਹ ਤਾਂ ਬਾਈ ਜੀ ਹੁਣ ਹਾਲਾਤ ਜਿਹੜੇ ਆ ਸਰਕਾਰਾਂ ਨਹੀਂ ਸੁਧਾਰਦੀਆਂ ਨਾ। ਗੜ੍ਹਦੀ ਵਾਲਾ ਦਾ ਰੋਡ ਸੀਵਰੇਜ ਪਾਇਆ, ਮੇਰੇ ਹਿਸਾਬ ਨਾਲ ਛੇ ਸੱਤ ਮਹੀਨੇ ਹੋ ਗਏ, ਉਹ ਰੋਡ ਨਹੀਂ ਬਣਿਆ ਮੁੜ ਕੇ। ਕਈ ਹਾਦਸੇ ਹੋ ਰਹੇ ਇੱਦਾਂ ਦੇ, ਬਹੁਤ ਹਾਦਸੇ ਹੋ ਰਹੇ ਆ। ਪਰ ਚਲੋ ਆਪਾਂ ਕਰ ਵੀ ਕੀ ਸਕਦੇ ਬਾਈ ਜੀ, ਮੈਂ ਤਾਂ ਕਹਿਣਾ ਹੀ ਬੰਦ ਕਰ ਦਿੱਤਾ। ਆਪਾਂ ਤਾਂ ਸਰਕਾਰਾਂ ਸਰਕੂਰਾਂ ਨੂੰ ਬੇਨਤੀਆਂ ਕਰਨੀਆਂ, ਦੋਸ਼ ਦੇਣੇ ਬੰਦ ਕਰ ਦਿੱਤੇ ਆ। ਆਪਾਂ ਤਾਂ ਇਹ ਕਹਿੰਦੇ ਵੀ ਬਾਈ ਜਿੰਨਾ ਅਸੀਂ ਕਰ ਸਕਦੇ ਅਸੀਂ ਕਰਦੇ ਹਾਂ, ਹੈ ਨਾ। ਜਿੱਦਾਂ ਪੰਡੋਰੀ ਵਾਲੀ ਪੁਲੀ ਨੂੰ ਟੁੱਟੀ ਨੂੰ ਅੱਜ ਚਾਰ ਸਾਲ ਹੋ ਗਏ, ਕੋਈ ਉਹਦਾ ਕੋਈ ਬਾਤ ਨਹੀਂ ਪੁੱਛਦਾ, ਕੋਈ ਰਿਪੇਅਰ ਨਹੀਂ ਕਰਦਾ। ਇੱਦਾਂ ਹੀ ਬਾਈ ਜੀ ਇਹ ਗੜ੍ਹਦੀ ਵਾਲਾ ਦਾ ਹਾਲ ਆ। ਪਤਾ ਨਹੀਂ ਕਿੰਨੇ ਕੁ ਵੀਰਾਂ ਦੀਆਂ ਗੱਡੀਆਂ ਇੱਦਾਂ ਫਸੀਆਂ, ਕਿੰਨਿਆਂ ਕਿੰਨੇ ਟਾਇਰ ਖਰਾਬ ਕਰਾਏ, ਹੈ ਨਾ। ਪਰ ਕੀ ਆ, ਗੱਲ ਖੜ੍ਹਨ ਦੀ ਹੁੰਦੀ। ਹੁਣ ਦੇਖਿਓ ਗੱਡੀ ਆਪਾਂ ਕੱਢਣੀ ਹੈ ਨਾ, ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਪਰ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਪੁੱਠਾ ਸਿਸਟਮ ਕਿਉਂ ਸਾਰਾ ਚੱਲਦਾ, ਹੈ ਨਾ। ਪਹਿਲਾਂ ਰੋਡ ਬਣਾਉਂਦੇ ਆ, ਫਿਰ ਸੀਵਰੇਜ ਪਾਉਂਦੇ ਆ। ਵੀ ਪਤੰਦਰੋ, ਜਦੋਂ ਤੁਸੀਂ ਸੀਵਰੇਜ ਪਾਉਣਾ ਪਹਿਲਾਂ ਪਾਓ, ਰੋਡ ਬਾਅਦ 'ਚ ਬਣਾ ਲਓ, ਹੈ ਨਾ। ਅਤੇ ਸਰਕਾਰਾਂ ਨੂੰ, ਸਰਕਾਰਾਂ ਲੋਕਾਂ ਨੂੰ ਟੈਕਸ ਲਾ ਲਾ ਕੇ ਲਾ ਲਾ ਕੇ ਸਦਾਈ ਕਰੀ ਜਾਂਦੀਆਂ। ਕੰਮ ਨੂੰ ਸਿਸਟਮ ਨਾ ਕਰੋ ਤਾਂ ਬਾਈ ਜੀ, ਜੇ ਹੁਣ ਆਪਾਂ ਕਹੀਏ ਭਾਈ ਵੀ ਆਪਾਂ ਬਾਡੀ ਕੈਬਨ ਪਹਿਲਾਂ ਤਿਆਰ ਕਰਾ ਕੇ ਰੱਖ ਲਈਏ ਤਾਂ ਚਿਆਸੀ ਬਾਅਦ 'ਚ ਲਿਆਈਏ, ਇੱਦਾਂ ਹੁੰਦੀ ਆ? ਤੁਸੀਂ ਦੱਸੋ, ਸਾਰੇ ਸਮਝਦਾਰ ਆ ਵੀ ਭਾਈ ਸਟੈਪ ਬਾਏ ਸਟੈਪ ਹੀ ਕੰਮ ਹੋਣਾ। ਨੀਹਾਂ ਭਰਾਂਗੇ ਤਾਂ ਕੰਧਾਂ ਕੱਢਾਂਗੇ, ਕੰਧਾਂ ਕੱਢਾਂਗੇ ਤਾਂ ਲੈਂਟਰ ਪਾਵਾਂਗੇ। ਇੱਥੇ ਪੁੱਠੇ ਹੀ ਕੰਮ ਚੱਲਦੇ ਆ। ਪਹਿਲਾਂ ਕੀ ਆ, ਲੋਕੀ ਆਪਣੇ ਰੋਡ ਬਣਾਉਂਦੇ ਆ, ਫਿਰ ਉਹਨੂੰ ਪੱਟ ਕੇ ਸੀਵਰੇਜ ਪਾਉਂਦੇ ਆ, ਫਿਰ ਮੁੜ ਕੇ ਰੋਡ ਬਣਾਉਂਦੇ। ਦੱਸੋ ਯਾਰ, ਕਮਾਲ ਦੀ ਗੱਲ ਆ, ਹੈ ਨਾ। ਤੁਸੀਂ ਸੀਵਰੇਜ ਦਾ ਪ੍ਰੋਜੈਕਟ ਤੁਹਾਡਾ ਹੈਗਾ, ਜਾਂ ਫਿਰ ਉਹਨੂੰ ਉਸ ਟਾਈਮਿੰਗ ਨਾਲ ਰੱਖੋ ਵੀ ਭਾਈ ਜਦੋਂ ਰੋਡ ਦੀ ਦੁਬਾਰਾ ਮੇਨਟੇਨੈਂਸ ਆਉਣੀ ਆ, ਉਸ ਸਮੇਂ ਉਸ ਤੋਂ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਪਹਿਲਾਂ ਕਰਵਾਓ, ਹੈ ਨਾ। ਅਤੇ ਫਾਇਦਾ ਤਾਂ ਕੋਈ ਹੁੰਦਾ ਨਹੀਂ, ਉਲਟੇ ਨੁਕਸਾਨ ਹੋ ਜਾਂਦੇ ਆ। ਅਤੇ ਉਹੀ ਹਾਲ ਆ ਵੀ ਭਾਈ ਇੱਥੇ ਸੁਧਾਰ ਕਰਨੇ ਬਹੁਤ ਔਖੇ, ਪਰ ਅਸੀਂ ਆਪਣੇ ਤੌਰ 'ਤੇ ਕਰਦੇ। ਫਿਰ ਪਿੱਛੇ ਨੂੰ ਪਾ ਲਿਆ ਟੋਚਨ ਅਤੇ ਜੇ ਸੀ ਬੀ ਦੇ ਨਾਲ ਫਿਰ ਬੁਨਟ ਬਨਟ ਕੱਢ ਕੇ ਬੈਕ ਗੇਅਰ ਲਾਇਆ। ਮੈਂ ਡਰਾਈਵਰ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਹਿਬ ਜੀ ਦੱਸੋ ਕਿੱਦਾਂ? ਉਹ ਕਹਿੰਦਾ ਬਾਈ ਯਾਰ ਤੁਸੀਂ ਬਹਿ ਜਾਓ, ਹੈ ਨਾ। ਅਤੇ ਉਹ ਸਾਰੇ ਚਲੋ ਤਕਰੀਬਨ ਆਪਾਂ ਨੂੰ ਫੇਸਬੁੱਕ 'ਤੇ ਦੇਖਦੇ ਹੀ ਸੀਗੇ। ਹੁਣ ਆਪਾਂ ਨੂੰ ਤਾਂ ਬਾਈ ਟਰੱਕ ਦਾ ਤਜਰਬਾ, ਟਰੱਕ ਦਾ ਬਾਬੇ ਨਾਨਕ ਦੀ ਮਿਹਰ ਬਈ ਜਿੱਥੇ ਮਰਜ਼ੀ ਫਸਿਆ ਹੋਵੇ ਆਪਾਂ ਕੱਢ ਲਈਦਾ ਜਿੱਦਾਂ ਮਰਜ਼ੀ ਵੀ, ਹੈ ਨਾ, ਤੁਹਾਨੂੰ ਪਤਾ ਹੀ ਆ। ਅਤੇ ਫਿਰ ਆਪਾਂ ਬਹਿ ਗਏ ਵਿੱਚ, ਕਿਉਂਕਿ ਗੱਡੀ ਤਕਨੀਕ ਨਾਲ ਹੀ ਨਿਕਲਦੀ ਬਾਈ ਜੀ। ਜਿਹੜੇ ਝਟਕੇ ਲਵਾਈ ਆ ਉਹਨੇ ਸਲਿੱਪਾਂ ਮਾਰੀ ਜਾਣੀਆਂ ਨਾ। ਫਸੀ ਉਹ ਗੱਡੀ ਦਾ ਪੋਲੇ ਨਿਕਲਣੀ ਆ ਤੋਰ ਕੇ, ਹੈ ਨਾ, ਜਿੱਦਾਂ ਵੀ ਆ। ਅਤੇ ਫਿਰ ਮੂਹਰਲੇ ਟਾਇਰ 'ਚ ਵੀ ਲੀਲੂ ਜਿਹੀ ਬਣਾਈ ਆਪਾਂ ਘਾਣ ਦੇ ਨਾਲ ਤੋੜ ਤੋੜ ਕੇ। ਜੇ ਸੀ ਬੀ ਵਾਲਾ ਵੀਰ ਵੀ ਸਰਦਾਰ ਜੀ ਬਹੁਤ ਟੈਕਨੀਕਲ ਸੀਗਾ, ਵੀਰ ਨੇ ਬੜੇ ਹਿਸਾਬ ਦੇ ਨਾਲ ਗੱਡੀ ਕਢਾਈ, ਹੈ ਨਾ। ਕਿਉਂਕਿ ਜਿੱਲੇ ਆਪਾਂ ਨਾ ਪਹਿਲੇ ਜੇ ਸੀ ਬੀ ਦੀ ਉੱਧਰੋਂ ਜ਼ੋਰ ਲਵਾ ਦਿੰਦੇ ਹਾਂ, ਗੱਡੀ ਦਾ ਕਲੱਚ ਬਾਅਦ 'ਚ ਛੱਡਣਾ, ਫੇਰ ਨਹੀਂ ਨਿਕਲਦੀ ਚੀਜ਼। ਮਾੜਾ ਜਿਹਾ ਗੱਡੀ ਦੇ ਨਾ ਐਨ ਟਿਕਾਣੇ 'ਤੇ ਕਲੱਚ ਨੂੰ ਲਿਆ ਕੇ ਫਿਰ ਜਿੱਲੇ ਮਾੜਾ ਜਿਹਾ ਗੱਡੀ ਜ਼ੋਰ ਮਾਰਨ ਲੱਗਦੀ, ਫਿਰ ਜੇ ਸੀ ਬੀ ਖਿੱਚੇ, ਫਿਰ ਨਿਕਲਦੀ ਹੁੰਦੀ ਚੀਜ਼। ਜੇ ਆਪਾਂ ਕਹੀਏ ਪਹਿਲਾਂ ਹੀ ਆਪਾਂ ਉਹਦਾ ਜ਼ੋਰ ਲਵਾ ਕੇ ਨਾ ਧੂੰਆਂ ਕਢਾ ਦਈਏ, ਫਾਇਦਾ ਕੋਈ ਨਹੀਂ ਹੈਗਾ। ਅਤੇ ਇਹ ਜਿਹੜਾ ਬੜਾ ਕਹਿ ਲਓ ਵੀ ਕਸੂਤਾ ਜਿਹਾ ਕੰਮ ਸੀਗਾ, ਪਰ ਫਿਰ ਵੀ ਬਾਬੇ ਨਾਨਕ ਨੇ ਮਿਹਰ ਕੀਤੀ ਅਤੇ ਗੱਡੀ ਜਿਹੜੀ ਆ ਤੁਹਾਡੇ ਸਾਹਮਣੇ ਹੀ ਆਪਾਂ ਹੈ ਨਾ ਉਹ 'ਚੋਂ ਖੱਡੇ 'ਚੋਂ ਪੱਟ ਲੈਣੀ। ਟਾਇਰ ਤਾਂ ਤੁਸੀਂ ਦੇਖ ਲਿਆ ਕਿਸ ਪੁਜ਼ੀਸ਼ਨ 'ਤੇ ਡਿੱਗਿਆ ਸੀਗਾ, ਹੈ ਨਾ ਜੀ। ਅਤੇ ਬਾਕੀ ਇਹ ਵੀ ਟੈਕਨੀਕਲ ਹੋਵੇ ਬੰਦਾ ਨਿਕਲ ਜਾਂਦਾ, ਨਿਕਲ ਗਈ ਗੱਡੀ ਬਾਹਰ ਆ ਗਈ ਦੇਖੋ, ਹੈ ਨਾ। ਅਤੇ ਜੇ ਆਪਾਂ ਇਹਨੂੰ ਟੈਕਨੀਕਲੀ ਨਾ ਕੱਢੀਏ, ਐਵੇਂ ਜ਼ੋਰ ਲਵਾਈ ਜਾਈਏ ਬੇਤੁਕਾ, ਕੋਈ ਫਾਇਦਾ ਨਹੀਂ ਹੁੰਦਾ। ਜ਼ੋਰ ਵੀ ਉੱਥੇ ਹੀ ਕੰਮ ਆਉਂਦਾ ਜਿੱਥੇ ਬਾਈ ਜੀ ਆਪਾਂ ਉਹਨੂੰ ਤਕਨੀਕ ਦੇ ਨਾਲ ਲਵਾਈਏ, ਹੈ ਨਾ। ਹੁਣ ਜੇ ਆਪਾਂ ਕਹੀਏ ਬਿਨਾਂ ਤਕਨੀਕ ਤੋਂ ਲਾਈਏ ਕੋਈ ਫਾਇਦਾ ਨਹੀਂ। ਫਿਰ ਵੀਰ ਬੜੇ ਵਧੀਆ ਸੀ ਗੱਡੀ ਵਾਲੇ, ਕਹਿੰਦੇ ਯਾਰ ਭਾਅ ਜੀ ਵੀ ਅਸੀਂ ਖੱਡਾ ਪੂਰ ਕੇ ਜਾਣਾ, ਐਵੇਂ ਨਾ ਕੋਈ ਸਵੇਰੇ ਇਹ 'ਚ ਕੋਈ ਮੋਟਰਸਾਈਕਲ ਵਾਲਾ ਜਾਂ ਰਾਤ ਨੂੰ ਕੋਈ ਡਿੱਗ ਜਾਏ, ਹੈ ਨਾ। ਅਤੇ ਵੀਰ ਇੱਦਾਂ ਦਰਿਆ ਦਿਲੀ ਵੀ ਆ ਬਾਈ ਜੀ ਅਗਲੇ ਦੀ, ਹੈ ਨਾ। ਅਤੇ ਚਲੋ ਆਪਣਾ ਵੀ ਉਹਨਾਂ ਨੇ ਜਿੱਦਾਂ ਵੀ ਹੈ ਨਾ ਬਹੁਤ ਮਾਣ ਕੀਤਾ ਵੀ ਬਾਈ ਯਾਰ ਤੁਸੀਂ ਆਏ, ਹੈ ਨਾ। ਮੈਂ ਕਿਹਾ ਆਪਾਂ ਆਪਾਂ ਤਾਂ ਏਰੀਏ 'ਚ ਕੋਈ ਵੀ ਗੱਡੀ ਆਪਾਂ ਪਹੁੰਚ ਜੀਦਾ, ਹੈ ਨਾ। ਅਤੇ ਵੀਰ ਨੇ ਫਿਰ ਇੱਥੇ ਸੀਮਟ ਸੂਮਟ ਪਾ ਦਿੱਤਾ, ਆਪਣਾ ਬਜਰਾ ਪਾ ਦਿੱਤਾ, ਹੈ ਨਾ। ਅਤੇ ਫਿਰ ਨਿਕਲ ਗਏ ਬਾਈ ਹੁਣੀ ਹੁਸ਼ਿਆਰਪੁਰ ਵੱਲ ਨੂੰ, ਕਿਉਂਕਿ ਬਾਈ ਜੀ ਇਹ ਚੀਜ਼ਾਂ ਕੋਈ ਕੋਈ ਕਰ ਸਕਦਾ, ਹੈ ਨਾ। ਘਰ ਫੂਕ ਕੇ ਯਾਰੀਆਂ ਪੁੱਗਦੀਆਂ ਅਤੇ ਘਰ ਦੇ ਕਦੀ ਨਹੀਂ ਇਹਨਾਂ ਚੀਜ਼ਾਂ ਨੂੰ ਚੰਗਾ ਸਮਝਦੇ, ਹੈ ਨਾ। ਜੇ ਆਪਾਂ ਸੇਵਾ ਲਈ ਤੁਰੇ, ਸੇਵਾ ਭਾਵਨਾ ਲਈ ਕੋਈ ਹੁੰਦਾ ਜਿਹੜਾ ਚੰਗਾ ਕਹਿਣ ਵਾਲਾ, ਇਹ ਸੱਜਣ ਮਿੱਤਰਾਂ ਦੇ ਸਾਥ ਨਾਲ ਹੀ ਇਹ ਕੰਮ ਹੁੰਦੇ ਆ ਨਾ। ਬਾਕੀ ਵੀਰਾਂ ਦਾ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਖੱਡਾ ਪੂਰ ਗਏ, ਹੈ ਨਾ। ਪਰ ਬਾਈ ਜੀ ਸ਼ੁਕਰ ਮਨਾਉਂਦੇ ਹਾਂ ਕਿ ਚਲੋ ਗੱਡੀ ਦਾ ਬਚਾਅ ਹੋ ਗਿਆ। ਜੇ ਕਿਤੇ ਕੋਈ ਸਕੂਲ ਬੱਸ ਵਗੈਰਾ ਇੱਦਾਂ ਡਿੱਗ ਜਾਏ ਤਾਂ ਕੀ ਬਣੂਗਾ, ਹੈ ਨਾ, ਵਿੱਚ ਜਿਹਦੇ ਬੱਚੇ ਹੁੰਦੇ ਆ। ਇਸ ਲਈ ਹੁਣ ਇਹ ਚੀਜ਼ਾਂ ਦਾ ਧਿਆਨ ਜ਼ਰੂਰ ਸਰਕਾਰਾਂ ਨੂੰ ਕਰਨਾ ਚਾਹੀਦਾ ਵੀ ਭਾਈ ਸੁਧਾਰ ਕੀਤਾ ਜਾਵੇ, ਰੋਡ ਸਾਈਡ ਸਿਸਟਮ ਵਧੀਆ ਕੀਤਾ ਜਾਵੇ, ਇਕੱਲੇ ਟੈਕਸ ਨਾ ਲਾਓ, ਰੋਡ ਵੀ ਬਣਾਓ ਚੱਜ ਦੇ।